ਨਿਬੇੜ ਲਿਆ ਵੱਡੇ ਤੋਂ ਸਿਆਣੇ ਨੇ।
ਕਾਹਦਾ ਨਿਬੇੜ ਲਿਆ?
ਕੀ ਨਿਬੇੜ ਲਿਆ?
ਕਹਿੰਦੇ ਮੁਬਾਰਕਾਂ Guggu, ਵਿਆਹ ਹੋ ਗਿਆ। ਵਾਹ ਜੀ ਵਾਹ। ਆ ਰਿਹਾ ਈ ਪੱਬਾ Gaggu, ਇਹ ਤੈਨੂੰ ਵੇਖ ਕੇ ਗਿਆ ਈ ਬਈ, ਇਹ ਤੈਨੂੰ ਵੇਖ ਕੇ ਗਿਆ ਈ ਇਹਨੇ। ਫੜ ਲੈ ਇਹਨੂੰ, ਫੜ ਲੈ ਇਹਨੂੰ, ਫੜ ਲੈ ਇਹਨੂੰ, ਹੱਥ ਕਰਕੇ ਗਿਆ ਇਹਨੇ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, gursharn sandhu ਤੇ balkaran sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਬੈਠੀ ਐ?
ਬਹਿਣਾ ਹੀ ਆ।
ਨਿਬੇੜ ਲਿਆ ਕੰਮ ਜੱਟਾਂ ਨੇ ਆਪਦਾ।
ਜਾ ਗਾ, ਨਿਬੇੜ ਲਿਆ ਵੱਡੇ ਤੋਂ ਸਿਆਣੇ ਨੇ।
ਕਾਹਦਾ ਨਿਬੇੜ ਲਿਆ?
ਕੀ ਨਿਬੇੜ ਲਿਆ?
ਹੁਣ ਰੋ ਆਹ ਰੋਣ ਵਾਲੇ ਦੀ ਇੱਥੇ ਆਵਾਜ਼ ਆਉਣੀ ਆ, ਇੱਥੇ ਰੋਣ ਵਾਲੇ ਦੀ ਆਵਾਜ਼ ਹੋਊਗੀ ਇੱਥੇ। ਹੈਲੋ ਹੈਲੋ, ਰੋਪੀ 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 ਬਾਈ, ਸਾਫ ਪਾਣੀ ਨਾਲ ਮਸ਼ੀਨ ਧੋ ਕੇ ਬੰਦ ਕਰੂਗਾ। Okay, good night.
ਪਹਿਲਾਂ ਮਸ਼ੀਨ ਤਾਂ ਖਿੱਚ ਕੇ ਪਰੇ ਕਰੋ ਕਿ ਫਿਰ ਸਾਫ਼ ਪਾਣੀ ਨਾਲ ਪ- ਧੁੱਪੇ ਨਾ ਤਾਂ ਮਸ਼ੀਨ ਉੱਥੇ ਮ- ਗਾਵਾਂ ਦੇ ਥੱਲੇ ਪਈ ਹੋਵੇ।
ਅਸੀਂ ਮੱਕੀ ਬੀਜਣ ਨੂੰ ਜਾਣੀ। Okay bye.
ਸਾਨੂੰ ਵੀ ਪਤਾ ਜਾਣਾ ਵਾ।
ਬਾਏ ਫਿਰ, ਲੱਗੇ ਸੌਣ ਜਾ ਕੇ, ਸੰਗਰਾਂਦ ਵੀ ਆ ਕੱਲ ਨੂੰ।
ਆਹੋ, ਉਹ ਤਾਂ ਹੈਗੀ ਆ।
ਬਾਏ, ਗੁੱਡ ਮਾਰਨਿੰਗ। ਬਾਈ ਪਾਠ ਕਰ ਰਹੇ, ਸੁਣੋ।
ਸੁਣਦੇ ਹੀ ਮੈਂ ਆ।
ਇਹਨਾਂ ਨੂੰ ਕਦੋਂ ਦਾ ਹਿਸਾਬ ਨਹੀਂ ਆਉਂਦਾ ਗੰਨ ਚਲਾਉਂਦਾ। ਕਿਉਂ ਦੋ ਮਿੰਟ ਮਾਰੇ ਚਲਾਉਣ ਲੱਗੇ ਜੱਟ ਨੇ ਆਏ ਨੇ ਤੇ। ਐਵੇਂ ਗੰਨ ਖਰਾਬ ਸੀ ਭਾਊ। ਐ ਪੂਰਾ ਖੋਲ ਕੇ ਤੇ ਫਿਰ ਧੱਕੀ ਚੰਗਾ। ਹਾਂ, ਟਕਾ ਕੇ ਜਾਊ ਫਿਰ। ਚੱਲ ਸਾਈਡ ਤੇ ਹੋ ਤੇਰੇ ਭਾਈ। ਦੋ ਤਾਂ ਗਰੀਸ ਗੰਨ ਹੀ ਨਹੀਂ ਪੱਟੀ ਜਾਂਦੀ। ਉਹ ਮਰੇ ਪਏ, ਚੱਲ ਚੱਲ ਕਰਦੇ ਆ। ਮਰੇ ਪਏ, ਪੱਟ ਲੋ ਪੱਟ ਲੋ ਪੱਟ ਲੋਗੇ ਅੱਜ ਹੈ? ਪੱਟ ਲੋਗੇ?
ਦਲੀਲ ਗਿਆ ਹੀ ਨਹੀਂ।
ਹੈਂ, ਅੱਛੇ ਸੇ ਬੈਠੋ। ਸਹੀ ਸਹੀ ਹੋ ਆ ਗਈ। ਲਓ ਵੀ ਲਾ ਲੈਣਾ ਹੈ। ਉਹ ਪਾਣੀ ਦੂਜੂ ਲਾ ਲੈਣਾ ਸੀ, ਪਾਣੀ ਦੂਜੂ ਲਾ ਲੈਣਾ ਸੀ। ਉਹ ਉਹਦੇ ਨਾਲ ਮੋਟਰ ਨਾਲ ਕਿ ਐਂ ਚੱਲ ਜੂ ਕੰਮ। ਮਿਸਤਰੀ ਆ ਰਹਿ ਗਈ ਥੱਲੇ ਬਸ, ਬਾਕੀ ਦਾ ਸਿਰਾ ਕਰਾਤਾ ਹੀ ਤੂੰ। ਆਹ ਥੱਲੇ ਵੇ। ਹੂੰ, ਤੇ ਇੱਕ ਰਹਿ ਗਈ ਇਹ ਚ ਮਿੱਟੀ ਪਾਉਣ ਵਾਲੀ ਹੈ ਨਾ।
ਚੱਪ ਕਰ ਤੇ ਚੱਪ
ਲਓ ਵੀ, ਤੇ ਮੈਂ ਤੁਹਾਨੂੰ ਇੰਨਾ ਦੱਸ ਦਿੰਦਾ, ਬਾਕੀ ਸਾਰੇ ਕਮਰਿਆਂ ਨਾਲੋਂ ਇਹਦਾ ਘੱਟੋ ਘੱਟ ਦੋ ਡਿਗਰੀ ਟੈਂਪਰੇਚਰ ਘੱਟ ਹੀ ਆ, ਵੱਧ ਨਹੀਂਗਾ।
ਘਾਟਾ ਇਹਨਾਂ
ਹਾਂ ਕਣਾਈ ਮਿਸਤਰੀ, ਇਹ ਠੰਡਾ ਹੀ ਆ ਘੱਟੋ ਘੱਟ ਦੋ ਤਿੰਨ ਡਿਗਰੀ ਦੂਜੇ ਟੈਂਪਰੇਚਰ ਦੇ ਮਾਹੌਲ ਨੂੰ।
ਏਸੀ ਲਾਉਣ ਦੀ ਲੋੜ ਨਹੀਂ ਬੜੀ।
ਹੂੰ, ਏਸੀ ਤਾਂ ਆਪੇ ਲਾ ਲੂਗਾ, ਮਰਜ਼ੀ ਦਾ ਮਾਲਕ ਆ। ਅੱਗੇ ਇੱਕ ਨੂੰ ਏਸੀ ਲਵਾ ਕੇ ਦਿੱਤਾ ਸੀ, ਉਹ ਬਾਅਦ ਚ ਲੱਭਿਆ ਹੀ ਕੋਈ ਨਹੀਂ। ਕਰੀਏ ਕੀ? ਆਹੋ, ਅੱਜ ਕੀ ਖਾ ਰਿਹਾ ਏ ਪੱਬਾ? ਗੱਗੂ, ਇਹ ਤੈਨੂੰ ਵੇਖ ਕੇ ਗਿਆ ਈ ਬਈ, ਇਹ ਤੈਨੂੰ ਵੇਖ ਕੇ ਕਿਹਾ ਈ ਇਹਨੇ। ਗੁਲਾਬ ਜਾਮਨ ਨਹੀਂ, ਇਹਨੇ ਤੈਨੂੰ ਕਿਹਾ ਈ ਬਈ, ਸੁਣ ਲੈ ਇਹ ਗੱਲ।
ਇਹਦੇ ਲੱਥੇ ਮੈਂ ਮਾਰਨੇ ਆ।
ਇਹ ਗਾ ਆਈਸਕ੍ਰੀਮ ਆ ਜਿਹਨੂੰ ਚੱਟ ਚੱਟ ਖਾਣੀ ਆ।
ਲੈ ਚੀਜ਼।
ਹਾਂ,
ਲੋਕੀ ਕਹਿੰਦੇ ਮੁਬਾਰਕਾਂ ਗੁੱਗੂ ਵਿਆਹ ਹੋ ਗਿਆ।
ਵਾਹ ਜੀ ਵਾਹ, ਗੱਗੂ ਦੀ ਦੈਸ ਤੇ ਆ, ਗੱਗੂ ਦੀ ਚੜਾਈ ਆ, ਗੱਗੂ ਮੁੱਕਦਾ ਹੀ ਨਹੀਂ ਆ। ਤੇ ਉਧਰ ਜਵਾਕ ਜੇ ਟਿੱਡੇ ਜੇ। ਉਹ ਵੇਲਾ, ਹੁਣ ਤਾਂ ਤੇਰੇ ਹੱਥ ਕਰਕੇ ਕਿਹਾ ਈ, ਹੁਣ ਤਾਂ ਹੱਥ ਕਰਕੇ ਕਿਹਾ ਈ ਇਹਨੇ, ਹੱਥ ਕਰਕੇ। ਫੜ ਲੈ ਇਹਨੂੰ, ਫੜ ਲੈ ਇਹਨੂੰ, ਫੜ ਲੈ ਇਹਨੂੰ, ਹੱਥ ਕਰਕੇ ਗਿਆ ਇਹਨੇ। ਆ ਚੱਕ, ਸਜ਼ਾ ਮਿਲ ਗਈ ਨਾ। ਕਹਿ ਹੁਣ ਕਾਲਾ ਸ਼ਾਹ ਕਾਲਾ, ਕਹਿ ਹੁਣ। ਓਵੇ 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 ਓਵੇ, ਲੱਗ ਗਈ ਮਗਰ।
ਹਾਂਜੀ ਗਾਇਜ਼, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਜ਼। ਬਾਕੀ ਗਾਇਜ਼, ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।